ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਆਪਣਾ ਗੁਰਸੇਵਕ ਸਿੰਘ ਨਾਮ ਹੈ ਜੀ।
ਇਹ ਪਿੰਡ ਕਿਹੜਾ ਜੀ?
ਪਿੰਡ ਚੇਤਾ ਜੀ।
ਤੁਸੀਂ ਲੰਗਰ ਕਿੱਥੇ ਕਿੱਥੇ ਅੱਜ ਤੱਕ ਲੈ ਕੇ ਗਏ ਆ?
ਆਪਣੇ ਪਿੰਡੇ ਚੱਲ ਰਿਹਾ ਜੀ ਪਾਣੀ, ਤਿੰਨ ਚਾਰ ਦਿਨਾਂ ਤੋਂ ਕਾਫੀ ਪਾਣੀ ਚੱਲ ਰਿਹਾ ਚੇਤੇ ਪਿੰਡ 'ਚ।
ਚੇਤੇ ਦੇ। ਹਾਂਜੀ।
ਮਤਲਬ ਛੇ ਛੇ ਸੱਤ ਸੱਤ ਫੁੱਟ ਪਾਣੀ ਹੈਗਾ ਆ।
ਹਾਂਜੀ।
ਤਾਂ ਬੋਰ ਪਾਣੀ ਦੀ ਬਹੁਤ ਸਮੱਸਿਆ ਆ ਰਹੀ ਆ, ਰਾਸ਼ਨ, ਦੁੱਧ, ਮਤਲਬ ਪਸ਼ੂਆਂ ਦਾ, ਅਚਾਰ ਦਾ ਬਹੁਤ ਜ਼ਿਆਦਾ ਜਿੱਦਾਂ ਮਾੜੇ ਹਾਲਾਤ ਹੋ ਗਏ ਆ। ਮੀਂਹ ਹਜੇ ਵੀ ਬਹੁਤ ਪਈ ਜਾਂਦਾ ਆ, ਪਾਣੀ ਦਾ ਕੋਈ ਨਿਕਾਸ ਹੈ ਨਹੀਂਗਾ।
ਹਾਂਜੀ। ਠੀਕ ਹੈ ਜੀ।
ਤੇ ਨਾਲ ਦੇ ਪਿੰਡ ਵਾਲੇ ਸਾਰੇ ਮਤਲਬ ਮੁੰਡੇ ਰਲ ਕੇ ਅ, ਸਾਥ ਦੇਣ ਦੇ ਆ, ਮਤਲਬ ਜਿਹੜੀ ਵੀ ਚੀਜ਼ ਦੀ ਲੋੜ ਆ ਟਾਈਮ ਤੇ ਪਹੁੰਚਾਈ ਜਾਂਦੀ ਆ। ਆਪਣੇ ਨਾਲ ਅੱਜ ਆਪਣੇ ਭਾਜੀ ਬਾਲੀਆ ਜੀ ਆਏ ਆ ਕੰਗਰੋੜ ਤੋਂ, ਇਹਨੀ ਪਾਣੀ ਲਿਆਂਦਾ ਨਾਲ, ਹੋਰ ਵੀ ਮਤਲਬ ਰਾਸ਼ਨ ਵਿੱਚ ਕਈ ਗਰੀਬ ਬੰਦੇ ਜਿਹੜੇ ਜ਼ਿਆਦਾ ਆ ਉਹਨਾਂ ਨੂੰ ਪੈਸੇ ਵੀ ਜਿੱਦਾਂ ਦਿੱਤੇ ਆ ਪਰਿਵਾਰ ਦੇ ਹਿਸਾਬ ਦੇ ਨਾਲ।
ਹਾਂ, ਠੀਕ ਹੈ। ਹਾਂਜੀ, ਮੇਰੇ ਸਾਹਮਣੇ ਦਿੱਤੇ ਆ ਜੀ।
ਹਾਂਜੀ ਹਾਂਜੀ, ਜਾਂ ਮਤਲਬ ਹਰੇਕ ਕੋਈ ਜਿੰਨੇ ਜੋਗਾ ਹੈਗਾ ਬੰਦਾ ਆਪਣਾ ਕਰ ਰਿਹਾ ਜੀ ਵੱਧ ਤੋਂ ਵੱਧ।
ਚੇਤੇ ਤੋਂ ਇਲਾਵਾ ਵੀ ਤੁਸੀਂ ਸੁਲਤਾਨਪੁਰ ਵੱਲ ਕਿਤੇ ਜਾਂ ਡੇਰਾ ਬਾਬਾ ਨਾਨਕ ਵੱਲ ਗਏ?
ਨਹੀਂ, ਉੱਧਰ ਨਹੀਂ ਅਸੀਂ ਗਏ ਜੀ, ਨਾਲ ਦੇ ਮੁੰਡੇ ਜਾਂਦੇ, ਜਿੱਦਾਂ ਭਾਜੀ ਹੁਣੀ ਜਾਂਦੇ, ਇਹਨਾਂ ਦਾ ਲੰਗਰ ਚੱਲਦਾ ਹੈ ਉੱਥੇ।
ਅ- ਅੱਛਾ, ਚਲੋ ਕੋਈ ਨਹੀਂ, ਇਹਨਾਂ ਨਾਲ ਗੱਲ।
ਤਾਂ
ਹਾਂਜੀ, ਵਾਲੀਆ ਸਾਹਿਬ, ਆਪਣਾ ਪੂਰਾ ਨਾਂ ਦੱਸੋ।
ਮੇਰਾ ਨਾਮ ਬਿਕਰਮਜੀਤ ਸਿੰਘ ਬਾਲੀਆ ਜੀ।
ਤੁਸੀਂ ਅਮ, ਇੱਥੋਂ ਕਪੂਰਥਲਾ ਜ਼ਿਲ੍ਹੇ 'ਚ ਕਿੱਥੇ ਕਿੱਥੇ ਜਾ ਕੇ ਆਏ ਆ?
ਅਸੀਂ ਬਾਬਾ ਉੱਥੇ ਬੁ- ਅਹ ਬੁੱਢਾ ਜੀ ਆ ਜੀ, ਉਹਨਾਂ ਦਾ ਸਥਾਨ ਅੰਗੀਠਾ ਸਾਹਿਬ, ਅਸੀਂ ਉੱਥੇ ਗਏ ਸੀ ਜੀ, ਉੱਥੇ ਲੰਗਰ ਲਾ ਕੇ ਆਏ ਹਾਂ ਜੀ।
ਹਾਂਜੀ। ਹਾਂਜੀ, ਠੀਕ ਹੈ ਜੀ।
ਹਾਂਜੀ, ਅਸੀਂ ਉੱਥੇ ਦੋ ਦਿਨ ਰਹੇ ਹਾਂ ਜੀ।
ਇਹ ਕਿੰਨੇ ਕੁ ਦਿਨ ਰਹੇ ਉੱਥੇ? ਉੱਧਰ ਦੇ ਹਾਲਾਤ ਕੀ ਹੈ ਇਸ ਵੇਲੇ?
ਹਾਲਾਤ ਉੱਥੇ ਦੇ ਬਹੁਤ ਜ਼ਿਆਦਾ ਮਾੜੇ ਆ ਜੀ।
ਹਾਂਜੀ, ਅੱਛਾ ਜੀ।
ਹਾਂਜੀ, ਬਹੁਤ ਜ਼ਿਆਦਾ ਮਾੜੇ ਆ।
ਅਹ, ਪਾਣੀ ਕੁਛ ਥੰਮਣ ਦਾ ਨਾਂ ਨਹੀਂ ਲੈ ਰਿਹਾ?
ਨਹੀਂ ਜੀ, ਉੱਥੇ ਹਜੇ ਬਹੁਤ ਜ਼ਿਆਦਾ ਜਿਹੜੇ ਜ਼ਿਮੀਂਦਾਰ ਆ ਬਹੁਤ ਪਿੱਛੇ ਪੈ ਗਏ ਜੀ।
ਕਿੰਨੇ ਕੁ ਫੁੱਟ ਪਾਣੀ ਚੱਲਦਾ ਉੱਥੇ?
ਹਜੇ ਵੀ ਮੇਰੇ ਕੋਲ ਪੰਜ ਮੈਕਸਿਮਮ ਛੇ ਤੋਂ ਸੱਤ ਫੁੱਟ ਪਾਣੀ ਚੱਲਦਾ ਪਿਆ ਜੀ ਹਜੇ।
ਮੈਕਸੀਮਮ ਮੈਕਸੀਮਮ ਚਲੋ ਵਾਹਿਗੁਰੂ ਅੱਗੇ ਆ, ਮੈਂ ਵੀ ਅਰਦਾਸ ਕਰਦਾ, ਤੁਸੀਂ ਅਰਦਾਸ ਕਰੋ।
ਅਸੀਂ ਅਰਦਾਸ ਵੀ ਕਰਦੇ ਹਾਂ, ਅਸੀਂ ਇਹ ਵੀ ਕਹਿੰਦੇ ਹਾਂ ਜਿੰਦਾ ਭਾਈਚਾਰਾ ਇਕੱਠਾ ਹੋ ਕੇ ਹਰੇਕ ਦਾ ਸਹਿਯੋਗ ਦਿਓ, ਪਾਰਟੀ ਬਾਜੀ ਤੋਂ ਦੂਰ ਰਹੋ,
ਠੀਕ ਹੈ ਜੀ।
ਇਸ ਟਾਈਮ ਤੇ ਪਾਰਟੀ ਬਾਜੀ ਦਾ ਕੋਈ ਦੂਜਾ ਸੀਨ ਨਹੀਂ ਹੈਗਾ।
ਬਸ ਭੈਣ ਭਰਾਵਾਂ ਨੂੰ ਸਹਿਯੋਗ ਜ਼ਰੂਰ ਦਿਓ।
ਹਾਂਜੀ ਹਾਂਜੀ
ਮਤਲਬ ਕਿ ਪੰਜ ਪੰਜ ਛੇ ਛੇ ਫੁੱਟ ਪਾਣੀ ਆ ਵਿੱਚ, ਪਸ਼ੂ ਬੇਜ਼ਬਾਨ ਬਹੁਤ ਮਰੇ ਆ, ਝੋਨੇ ਜਿੱਦਾਂ ਖਰਾਬ ਹੋ ਗਏ ਆ ਵਿੱਚੋਂ ਸਮੈਲ ਬਹੁਤ ਆ ਰਹੀ ਆ, ਬਿਮਾਰੀਆਂ ਦਾ ਬਹੁਤ ਕਾਰਨ ਹੋ ਰਿਹਾ ਇਸ ਟਾਈਮ।
ਠੀਕ ਹੈ ਜੀ।
ਮਤਲਬ ਹਰੇਕ ਚੀਜ਼ ਦੀ ਹਰੇਕ ਭਾਈਚਾਰੇ ਦੀ ਲੋੜ ਆ ਇਸ ਟਾਈਮ ਤੇ ਕਿ ਹਰੇਕ ਦੇ ਨਾਲ ਕੋਈ ਖੜੇ ਤੇ ਜੋ ਜੋ ਚੀਜ਼ ਚਾਹੀਦੀ ਆ ਬੰਦਾ ਉਹਨੂੰ ਪਹੁੰਚਦਾ ਕਰਦਾ ਹੈ ਜੀ।
ਹਾਂਜੀ।
ਜੇ ਕਿਸੇ ਨੇ ਕ- ਚੇਤੇ ਪਿੰਡ 'ਚ ਕਿਸੇ ਨੇ ਵੀ ਸੰਪਰਕ ਕਰਨਾ, ਵਿਰਕ ਸਾਹਿਬ ਨਾਲ ਸੰਪਰਕ ਕੀਤਾ ਜਾਵੇ। ਜਿਹੜੀ ਚੀਜ਼ ਦੀ ਲੋੜ ਆ ਉਹੀ ਚੀਜ਼ ਲੈ ਕੇ ਆਵੇ, ਕੋਈ ਚੀਜ਼ ਦੀ ਕਿਸ ਕੋਈ ਵੀ ਕਿਸ ਚੀਜ਼ ਦੀ ਵੇਸਟ ਨਾ ਹੋਵੇ, ਖਰਾਬ ਨਾ ਹੋਵੇ, ਜਿਸਦਾ ਜੋ ਵੀ ਤਿਲ ਫੁੱਲ
ਵਿਰਕ ਸਾਹਿਬ, ਆਪਣਾ ਨੰਬਰ ਬੋਲ ਦਿਓ ਜੀ, ਵਿੱਚ ਕਿਸੇ ਨੂੰ ਲੋੜ ਹੋਵੇ। ਵਿਰਕ ਸਾਹਿਬ, ਨੰਬਰ ਬੋਲੋ ਆਪਣਾ।
ਆਪਣਾ ਨੰਬਰ ਪਚਾਨਵੇਂ ਜ਼ੀਰੋ ਪੰਦਰਾਂ ਸਤਵੰਜਾ ਸੱਤ ਤੇਰਾਂ ਆਪਣਾ ਨੰਬਰ ਆ ਜੀ।
ਹੁੰਦਾ ਖਰਾਬ ਨਾ ਹੋਵੇ।
ਜੇ ਕਿਸੇ ਨੇ ਵੀ, ਹਾਂਜੀ, nine five zero one five five seven seven one three.
ਇੰਗਲਿਸ਼ 'ਚ ਵੀ ਬੋਲ ਦਿਓ। ਇੰਗਲਿਸ਼ ਵਿੱਚ ਵੀ ਬੋਲ ਦਿਓ। ਅਹ ਮਿਹਰਬਾਨੀ, ਸ਼ੁਕਰੀਆ ਜੀ।
ਸ਼ੁਕਰੀਆ ਜੀ, ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ।
ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਸਾਰੇ ਕਰੋ ਕਿ ਸੱਚਾ ਪਾਤਸ਼ਾਹ, ਮੀਂਹ ਬਹੁਤ ਹੋ ਗਿਆ ਵਾ, ਹੁਣ ਇਹਨੂੰ ਫੇਰ ਲਈ ਰੱਖ ਲਾ।
ਹੋਰ ਜੀ ਹੋਰ, ਮੀਂਹ ਬਹੁਤ ਹੋ ਗਿਆ ਜੀ। ਜੀ
ਦੇਖੋ ਜੀ, ਪੰਜਾਬ ਵਿੱਚ ਚੜ੍ਹਦੀ ਕਲਾ ਰਵੇ, ਪਰਮਾਤਮਾ ਭਲੀ ਕਰੇ।
ਹਾਂਜੀ ਕਿ ਹਾਂਜੀ, ਪੰਜਾਬ ਨੂੰ ਚੜ੍ਹਦੀ ਕਲਾ ਬਖਸ਼ੇ ਜੀ।
ਸਾਡੇ ਪਿੰਡ ਦੇ ਲਗਭਗ ਡੇਢ ਤੋਂ ਦੋ ਸੌ ਖੇਤ ਝੋਨੇ ਦਾ ਬਰਬਾਦ ਹੋ ਗਿਆ ਹੈ ਇਸ ਟਾਈਮ ਮੌਕੇ ਤੇ, ਜਿਹੜਾ ਡੇਢ ਦੋ ਸੌ ਖੇਤ।
ਅੱਛਾ ਜੀ। ਕੋਈ ਐਸਡੀਐਮ, ਤਹਿਸੀਲਦਾਰ ਕੋਈ ਆਇਆ ਇੱਦਾਂ?
ਪਹੁੰਚੇ ਸੀਗੇ, ਸਾਰੇ ਪਹੁੰਚੇ ਸੀਗੇ, ਸਾਰਿਆਂ ਨੇ ਆਪਣੇ ਹੱਕ ਜਤਾਏ ਆ।
ਕੱਲ ਐਮਐਲਏ ਆਇਆ ਸੀ ਸੁਖਵਿੰਦਰ ਕੁਮਾਰ ਸੁੱਖੀ।
ਐਮਐਲਏ ਵੀ ਆਏ ਸੀ ਅੱਜ, ਐਮਪੀ ਸਾਹਿਬ ਵੀ ਆਏ ਸੀਗੇ, ਸਾਰੇ ਜਾਣੇ ਆਉਂਦੇ ਆ, ਮਤਲਬ ਕਰਦੇ ਆ ਦੁੱਖ ਜੋ ਵੀ ਹੈਗਾ ਨਾ, ਸਾਰੇ ਜਾਣੇ ਪਹੁੰਚਦੇ ਆ। ਬਾਕੀ ਹੁਣ ਹੜ੍ਹ ਤੋਂ ਬਾਅਦ ਹੀ ਦੇਖੋ ਕੀ ਬਣਦਾ ਸਿਸਟਮ।
ਮੈਂ ਤੁਹਾਡਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਆਪਣਾ ਕੀ ਨਾਂ ਜੀ?
ਮੈਂ ਪ੍ਰਵੀਨ ਬੰਗਾ।
ਹਾਂਜੀ, ਇਹ ਅੱਜ ਤੁਸੀਂ ਕਿਹੜੇ ਪਿੰਡ ਆਏ ਹੋ?
ਅੱਜ ਹੁਣ ਅਸੀਂ ਚੇਤਾ ਵਿੱਚ ਆਏ ਹਾਂ।
ਹਾਂਜੀ।
ਔਰ ਬੰਗਾ ਹਲਕੇ ਦੇ ਦੋ ਪਿੰਡ ਜਿਹੜੇ ਜ਼ਿਆਦਾ ਮੀਂਹ ਦੇ ਪ- ਪਾਣੀ, ਜਿਹੜੇ ਪਿੱਛੋਂ ਪਾਣੀ ਤੇਜ਼ ਆ ਰਿਹਾ ਸੀ, ਇੱਕ ਚੇਤਾ, ਇੱਕ ਪਠਲਾਵਾ।
ਹਾਂਜੀ। ਠੀਕ ਹੈ ਜੀ।
ਦੋ ਪਿੰਡ ਜਿਹੜੇ ਆ ਬੰਗਾ ਦੇ ਜਿਹੜੇ ਭਾਰੀ ਮਾਰ ਵਿੱਚ ਆ ਚੁੱਕੇ ਆ।
ਹਾਂਜੀ।
ਔਰ ਜਿੱਥੇ ਵੱਡੇ ਲੈਵਲ ਤੇ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਉੱਥੇ ਆਮ ਮਜ਼ਦੂਰ ਦਿਹਾੜੀਦਾਰ ਵੀ ਜਿਹੜਾ ਉਦੋਂ ਦਾ ਘਰ ਬੈਠਾ, ਉਹ ਵੀ ਪਰੇਸ਼ਾਨ ਹੈ।
ਹਾਂਜੀ।
ਔਰ ਅੱਜ ਅਸੀਂ ਪਿੰਡ ਚੇਤੇ ਚ ਆਏ ਸੀ ਔਰ ਦੁਪਹਿਰੇ ਵੀ ਆਏ ਸੀ ਔਰ ਇਸ ਵੇਲੇ ਮਹੱਲੇ ਚ ਗਏ ਔਰ ਉੱਥੇ ਉਹਨਾਂ ਨੇ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਰੱਖਿਆ ਸੀ ਕਿ ਬੋਰ ਜਿਹੜਾ ਟੈਂਕੀ ਥੱਲੇ ਰੇਤ ਆ ਰਹੀ ਹੈ।
ਹਾਂਜੀ।
ਔਰ ਇਸੇ ਤਰ੍ਹਾਂ ਜਦੋਂ ਅਸੀਂ ਪਠਲਾਵੇ ਗਏ, ਇਸ ਗੱਲ ਇੱਥੇ ਦੀ ਮੁਸ਼ਕਲ ਸਾਂਝੀ
ਪਠਲਾਵੇ ਦਾ ਕੱਲ ਤਾਂ ਪੰਜ ਤੋਂ ਛੇ ਫੁੱਟ ਪਾਣੀ ਚੱਲ ਗਿਆ ਬਾਹਰ ਬਿੰਜ ਵਾਲੇ ਪਾਸੇ।
ਹਾਂਜੀ, ਤੇ ਉੱਥੇ ਦੇ ਸਰਪੰਚ ਸਾਹਿਬ ਨੇ ਕਿਹਾ ਵੀ ਇੱਥੇ ਬੈਠੇ, ਉਹਨਾਂ ਦੇ ਘਰੇ ਬੈਠੇ ਸੀਗੇ।
ਹਾਂਜੀ।
ਔਰ ਉਹਨਾਂ ਨੇ ਸੌ ਪੇਟੀਆਂ ਦੀ ਸੇਵਾ ਜਿਹੜੀ ਅੱਜ ਚੇਤੇ ਪਿੰਡ 'ਚ ਜਿਹੜਾ ਪਾਣੀ ਦੀ ਉਹਨਾਂ ਨੇ ਭੇਜੀ ਆ। ਔਰ ਸਾਰੇ ਨਗਰ ਵਾਸੀ ਜਿਹੜੇ ਨੇ ਅੱਜ ਮਿਲ ਜੁਲ ਕੇ ਇਸ ਕੁਦਰਤ ਦੀ ਕਰੋਪੀ ਔਰ ਸ਼ਾਸਨ ਪ੍ਰਸ਼ਾਸਨ ਦੀਆਂ ਨਲਾਇਕੀਆਂ ਵਿੱਚ ਜਿਹੜਾ ਆਪਾਂ ਸਾਹਮਣਾ ਕਰ ਰਹੇ ਹਾਂ, ਉਹਦੇ ਵਿੱਚ ਸਾਨੂੰ ਆਪਾਂ ਨੂੰ ਬਿਨਾਂ ਪਾਰਟੀ ਵਜੋਂ ਤੋਂ, ਬਿਨਾਂ ਬਖਰੇਵੇ ਤੋਂ ਜਿਹੜਾ ਇਸ ਸੰਕਟ ਦੇ ਸਮੇਂ 'ਚ ਜਿਹੜਾ ਇੱਕ ਦੂਜੇ ਦਾ ਸਹਿਯੋਗ ਕਰਕੇ ਆਪਾਂ ਨੂੰ ਲੋਕਾਂ ਦਾ ਸਹਾਰਾ ਬਣਨਾ ਚਾਹੀਦਾ ਔਰ ਨੁਕਸਾਨ ਮੁਸ਼ਕਲਾਂ ਨੂੰ ਜਿਹੜਾ ਉਹ ਦੂਰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ।
ਧੰਨਵਾਦ ਜੀ। ਅਸੀਂ ਜਾ ਰਹੇ ਹਾਂ ਟਰੈਕਟਰ ਦੇ ਉੱਤੇ।